ਪਾਕਿਸਤਾਨ ਬਾਰਡਰ ਤੇ ਵੀ ਜਾ ਆਏ ਆਂ ਜੀ।
ਕੀ ਗੱਲ ਹੋਈ ਜੇ? ਵੇਖੋ ਕਿੱਡੇ ਨਾਜ਼ੁਕ ਹਾਲ ਨੇ। ਤੁਹਾਡਾ ਨਾਮ ਕੀ ਆ?
ਹਰਨੇਕ ਸਿੰਘ।
ਹਰਨੇਕ ਸਿੰਘ। ਇੱਥੇ ਕਿਸ ਤਰ੍ਹਾਂ ਆ ਗਏ ਤੁਸੀਂ ਖੇਮਕਰਨ ਇੰਨੀ ਦੂਰ?
ਗੱਡੀ ਦੇ ਵਿੱਚ ਹੀ ਆ ਗਿਆ ਜੀ। ਇਕੱਲਾ ਹੀ ਰਹਿ ਗਿਆ ਜੀ, ਭਰਾ ਸੀ ਵੱਡਾ, ਉਹ ਮਰ ਗਿਆ। ਭੈਣ ਕੈਨੇਡਾ ਆ ਵੱਡੀ, ਉਹਦੇ ਕੋਲ ਹੀ ਰਹਿੰਦਾ ਸੀ ਮੈਂ। 7 ਸਾਲ ਤਾਂ ਮੈਨੂੰ ਹੋ ਗਏ ਆਸ਼ਰਮ 'ਚ ਰਹਿੰਦੇ ਨੂੰ।
ਕਿਹੜੇ ਆਸ਼ਰਮ 'ਚ ਰਹਿੰਦੇ ਸੀ?
ਗਾਂਧਰਾ।
ਆਹ ਵੇਖੋ, ਉਹ ਲਾਗੇ ਕਰ, ਨੇੜੇ ਕਰ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਕੀੜੀਆਂ ਚੜ੍ਹੀਆਂ ਜੀ, ਵੇਖੋ, ਇਹ ਇੱਕ ਕੀੜੀ ਚੜ੍ਹੇ ਬੰਦੇ ਨੂੰ ਤੇ ਕੀ ਹਾਲ ਹੋ ਜਾਂਦਾ ਵਾ।
ਕੱਲ੍ਹ Video ਵੇਖੀ ਨਾ ਤੁਹਾਡੀ। ਅੱਛਾ। ਹਾਂਜੀ, ਤੇ ਉਹ Video ਵੇਖ ਕੇ ਮੈਂ ਨੰਬਰ ਵੀ ਐਡ ਕੀਤਾ, ਮੈਂ ਕਿਹਾ ਚੱਲ ਬਜ਼ੁਰਗ ਨੂੰ ਵੇਹਨੇ ਆਂ। ਅੱਛਾ। ਮੈਂ ਕਿਹਾ ਚੱਲ ਭੇਜ ਚਲੋ ਵਧੀਆ, ਇੱਥੇ ਵਿਚਾਰਾ ਕੋਈ ਰੁਲਣ ਡਿਆ, ਉੱਥੇ ਜਾ ਕੇ ਚੱਲ ਕੋਈ ਰੋਟੀ ਪਾਣੀ ਚੰਗਾ ਖਾਊਗਾ।
ਤੁਹਾਡੇ ਮਨ ਵਿੱਚ ਬਾਪੂ ਦੇ ਬਾਰੇ ਵਿੱਚ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚੇ ਹਾਂ ਜੀ ਜਿਹੜਾ ਪਿੰਡ ਹੈ ਖੇਮਕਰਨ। ਇਹ ਪਿੰਡ ਹੈਗਾ ਜੀ ਬਿਲਕੁਲ ਬਾਰਡਰ ਦੇ ਉੱਪਰ, ਸਾਡੇ ਤਰਨਤਾਰਨ ਜ਼ਿਲ੍ਹੇ ਦਾ ਤੇ Punjab ਦਾ ਵੀ ਅਖੀਰਲਾ ਸ਼ਹਿਰ ਹੈ। ਰਾਜੇ ਕਰਨ ਦੇ ਨਾਂ ਤੇ ਇਹ ਵਸਿਆ ਨਗਰ ਹੈ। ਆਹ ਵੇਖੋ, ਜਿਸ ਤਰ੍ਹਾਂ ਤੁਸੀਂ ਪੜ੍ਹ ਰਹੇ ਉੱਤੇ ਖੇਮਕਰਨ ਲਿਖਿਆ, ਇਹ ਸਟੇਸ਼ਨ ਹੈ ਇੱਥੋਂ ਦਾ। ਤੇ ਇੱਥੇ ਸਾਨੂੰ ਇੱਕ ਵੀਰ ਨੇ ਸਾਡੀਆਂ Video ਵੇਖ ਕੇ, ਇੱਕ ਲਾਵਾਰਸ ਬਜ਼ੁਰਗ ਪਿਆ ਸੀ ਤੇ ਉਹਨੂੰ ਲੈਣ ਵਾਸਤੇ ਅਸੀਂ ਪਹੁੰਚੇ ਹਾਂ। ਤੇ ਆਓ ਤੁਹਾਨੂੰ ਨਾਲ ਨਾਲ ਵਿਖਾਉਂਦੇ ਹਾਂ ਵੀ ਇਹ ਏਰੀਆ ਜਿਹੜਾ ਵਾ ਬਿਲਕੁਲ ਬਾਰਡਰ ਦੇ ਉੱਪਰ ਹੈ ਤੇ ਬਾਰਡਰ ਦਾ ਏਰੀਆ ਹੋਣ ਕਰਕੇ ਇੱਥੇ ਡਿਵੈਲਪਮੈਂਟ ਜਿਹੜੀ ਬਹੁਤ ਘੱਟ ਹੁੰਦੀ ਹੈ। ਇੱਥੇ ਘੱਟ ਆਵਾਜਾਈ ਆ, ਲੋਕ ਆਪਣੇ ਕਨਵੈਂਸਾਂ ਤੇ ਆਪਣੀਆਂ ਗੱਡੀਆਂ ਮੋਟਰਾਂ ਤੇ ਜਿਹੜੇ ਆ ਉਹ ਦੂਰ ਸਫ਼ਰ ਕਰਦੇ ਆ ਤੇ ਰੇਲ ਇੱਥੋਂ ਵਾਪਸ ਅੰਮ੍ਰਿਤਸਰ ਨੂੰ ਹੋ ਜਾਂਦੀ ਆ। ਇਹ ਅਖੀਰਲਾ ਸ਼ਹਿਰ ਆ। ਇੱਥੋਂ ਟਿਕਟਾਂ ਲੈ ਕੇ ਤੇ ਟ੍ਰੇਨ ਵਿੱਚ ਬਹਿ ਕੇ ਤੇ ਵਾਪਸ ਸ਼ਹਿਰ ਨੂੰ ਅੰਮ੍ਰਿਤਸਰ ਚਲ ਜਾਂਦੇ ਤੇ ਅੰਮ੍ਰਿਤਸਰ ਤੋਂ ਅਗਲਾ ਜਿਹੜਾ ਉਹ ਸਫ਼ਰ ਸ਼ੁਰੂ ਹੋ ਜਾਂਦਾ ਵਾ। ਤੇ ਅਸੀਂ ਆਹ ਵੇਖੋ ਪਹੁੰਚੇ ਹਾਂ ਜੀ, ਇਹ ਬਿਲਕੁਲ ਸੁੰਨ ਪਈ ਇੱਥੇ, ਕੋਈ ਹੈ ਨਹੀਂ ਗਾ ਯਾਤਰੂ, ਕੋਈ ਟ੍ਰੇਨ ਨਹੀਂ, ਨਹੀਂ ਤੇ ਜਿੱਥੇ ਸਟੇਸ਼ਨ ਹੁੰਦਾ ਉੱਥੇ ਟ੍ਰੇਨਾਂ ਦਾ ਆਵਾਜਾਈ ਹੁੰਦੀ ਆ। ਆਹ ਵਿਸ਼ਰਾਮ ਘਰ ਲੱਗਦਾ। ਆਹ ਵਿਖਾ ਇੱਧਰ। ਆ ਜੀ, ਇਹ ਆ ਗਈ ਜਿਹੜੀ ਅੰਮ੍ਰਿਤਸਰ ਸਾਹਿਬ ਤੋਂ ਆਉਂਦੀ ਟ੍ਰੇਨ, ਉਹਦੀ ਲਾਈਨ ਹੈ। ਤੇ ਵੇਖੋ ਸਟੇਸ਼ਨਾਂ ਤੇ ਬੜੀ ਹੁੰਦੀ ਆ ਉਹ ਚਹਿਲ ਪਹਿਲ। ਤੇ ਆ ਜਿੱਧਰ ਵੀਰ ਜੀ ਵਿਖਾ ਰਿਹਾ Video, ਇਹ ਅੱਗੇ ਇਸ ਤੋਂ ਐਂਡ ਵਾ, ਲਾਈਨ ਖਤਮ ਹੋ ਜਾਂਦੀ ਜਾ ਕੇ। ਅੱਗੇ ਪਾਕਿਸਤਾਨ ਦਾ ਏਰੀਆ ਆ ਜਾਂਦਾ, ਜਿੱਥੇ ਟ੍ਰੇਨ ਦਾ ਉਹ ਇੱਕ ਪਸ਼ੂ ਚਰ ਰਿਹਾ ਲਾਈਨ ਦੇ ਵਿੱਚ। ਤੇ ਆ ਜਿਹੜਾ ਹੁਣ ਜਿੱਧਰ ਵੇਖ ਰਹੇ ਆ, ਇੱਧਰਲੇ ਪਾਸੇ ਹੈਗਾ ਜੀ ਪੱਟੀ ਸ਼ਹਿਰ, ਫਿਰ ਇਸ ਤੋਂ ਅੱਗੇ ਤਰਨਤਾਰਨ ਤੇ ਫਿਰ ਇਸ ਤੋਂ ਅੱਗੇ ਲਾਸਟ ਅੰਮ੍ਰਿਤਸਰ, ਤੇ ਅੰਮ੍ਰਿਤਸਰ ਤੋਂ ਅੱਗੇ ਵੱਡਾ ਰੇਲਾਂ ਦਾ ਜੰਕਸ਼ਨ। ਤੇ ਆਓ ਤੁਹਾਨੂੰ ਮਿਲਾਉਂਦੇ ਆ।
ਬਾਪੂ ਜੀ ਹੋਣੀ ਜੇਹੜੇ ਇੱਥੇ ਪਹੁੰਚੇ, ਜਿਨ੍ਹਾਂ ਨੂੰ ਅਸੀਂ ਲੈਣ ਵਾਸਤੇ ਆਏ ਆਂ। 40 ਕਿਲੋਮੀਟਰ ਸਾਡਾ ਇੱਥੋਂ ਹੀ ਲਗਭਗ ਹੋਣਾ ਮੇਰੇ ਹਿਸਾਬ ਨਾਲ ਪਿੰਡ ਸਾਡਾ, ਪਿੰਡੋਂ ਪਿੰਡੀ ਅੱਗੇ ਜਾ ਕੇ। ਤੇ ਇਹ ਪਤਾ ਨਹੀਂ ਟ੍ਰੇਨ ਤੇ ਆ ਗਿਆ ਜਾਂ ਕੋਈ ਇਹਨੂੰ ਛੱਡ ਗਿਆ ਜਾਂ ਕਿਸ ਤਰ੍ਹਾਂ ਕੀ, ਰੱਬ ਜਾਣੇ ਸੱਚੇ ਪਾਤਸ਼ਾਹ। ਇਹ ਜੱਗ ਜੰਕਸ਼ਨ ਰੇਲਾਂ ਦਾ, ਇਹ ਗੱਡੀ ਇੱਕ ਆਵੇ ਇੱਕ ਜਾਵੇ। ਬਾਪੂ ਜੀ।
ਹਾਂ ਜੀ।
ਹੈਗੇ ਜੇ?
ਹੈਗੇ ਆ।
ਅੱਛਾ, ਉੱਠੋ। ਕੀ ਗੱਲ ਹੋਈ ਜੇ? ਵੇਖੋ ਕਿੱਡੇ ਨਾਜ਼ੁਕ ਹਾਲ ਨੇ।
ਮੇਰੀ ਲੱਤ ਖਰਾਬ ਹੋਈ ਹੈ।
ਲੱਤ ਤੇ ਕੀ ਹੋਇਆ ਵਾ?
ਜ਼ਖਮ ਹੋਇਆ ਗੋਡੇ ਤੋਂ ਥੱਲੇ।
ਕੀ ਚੱਕਰ, ਕਾਹਦੇ ਨਾਲ?
ਮੈਂ ਗੱਡੀ ਚਲਾਉਂਦਾ ਸੀ ਤੇ ਉੱਥੇ ਮਾੜਾ ਜਿਹਾ ਜ਼ਖਮ ਹੋਇਆ, ਉੱਥੋਂ ਵਾਧਾ ਹੋ ਗਿਆ, ਕੀੜੇ ਪੈ ਗਏ।
ਹੁਣ ਕੀੜੇ ਪਏ ਹੋਏ ਆ?
ਹੁਣ ਤਾਂ ਕੱਢੇ ਆ।
ਕਿਹਨੇ ਕੱਢੇ ਆ?
ਡਾਕਟਰ ਤੋਂ ਕਢਾਏ ਆ। ਡਾਕਟਰ ਤੋਂ ਕਢਾਏ ਨੇ।
ਅੱਛਾ, ਤੁਹਾਡਾ ਨਾਮ ਕੀ ਆ?
ਹਰਨੇਕ ਸਿੰਘ।
ਹਰਨੇਕ ਸਿੰਘ।
ਹਾਂਜੀ।
ਤੇ ਪਿੰਡ ਕਿਹੜਾ ਜੇ?
ਪਿੰਡ ਹੈਗਾ ਮਲਸੀਆਂ ਰੋਡ ਤੇ ਨਕੋਦਰੋਂ, ਨੂਰਪੁਰ ਚੱਠਾ।
ਨੂਰਪੁਰ ਚੱਠਾ ਪਿੰਡ ਹੈ ਤੁਹਾਡਾ?
ਹਾਂਜੀ।
ਮਲਸੀਆਂ ਤੇ ਨਕੋਦਰ ਰੋਡ ਤੇ।
ਹਾਂਜੀ।
ਠੀਕ ਹੈ। ਤੇ ਇੱਥੇ ਕਿਸ ਤਰ੍ਹਾਂ ਆ ਗਏ ਤੁਸੀਂ ਖੇਮ ਕਰਨ ਇੰਨੀ ਦੂਰ?
ਗੱਡੀ ਦੇ ਵਿੱਚ ਹੀ ਆ ਗਿਆ ਜੀ।
ਨਹੀਂ, ਕਿੱਥੋਂ ਚੜ੍ਹੇ ਗੱਡੀ ਤੇ?
ਉੱਥੋਂ ਨਕੋਦਰੋਂ।
ਨਕੋਦਰੋਂ ਅੰਮ੍ਰਿਤਸਰ ਆ ਗਏ?
ਹਾਂਜੀ।
ਤੇ ਅੰਮ੍ਰਿਤਸਰੋਂ ਇੱਧਰ ਨੂੰ ਆ ਗਏ। ਪਾਕਿਸਤਾਨ ਜਾਣ ਦਾ ਇਰਾਦਾ ਤਾਂ ਨਹੀਂ?
ਪਾਕਿਸਤਾਨ ਬਾਰਡਰ ਤੇ ਵੀ ਜਾ ਆਏ ਆਂ ਜੀ।
ਅੱਛਾ। ਤੇ ਵੇਖੋ ਜੀ ਕਿੱਡੇ ਨਾਜ਼ੁਕ ਹਾਲ ਨੇ। ਤੇ ਹੋਰ ਪਰਿਵਾਰ ਦੇ ਵਿੱਚ ਕੌਣ ਕੌਣ ਆ?
ਕੱਲਾ ਹੀ ਰਹਿ ਗਿਆ ਜੀ, ਭਰਾ ਸੀ ਵੱਡਾ, ਉਹ ਮਰ ਗਿਆ।
ਅੱਛਾ।
ਭਤੀਜਾ ਮੇਰਾ ਕੈਨੇਡਾ ਗਿਆ ਸੀ, ਟਰੱਕ ਚਲਾਉਂਦੇ ਸੀ।
ਅੱਛਾ।
ਢਾਬੇ ਤੇ ਰੋਟੀ ਖਾ ਕੇ ਕਹਿੰਦਾ, ਮੈਂ ਮਾਮੇ ਦੇ ਮੁੰਡੇ ਨੂੰ ਕਹਿੰਦਾ, ਮੈਂ ਗੱਡੀ 'ਚ ਬਹਿਣਾ ਜਾ ਕੇ। ਉਹ ਉੱਥੇ ਮਰ ਗਿਆ।
ਭਤੀਜਾ?
ਹਾਂਜੀ।
ਅੱਛਾ।
ਹੁਣ ਕੱਲਾ ਹੀ ਰਹਿ ਗਿਆ ਮੈਂ।
ਤੇ ਤੁਹਾਡਾ ਵਿਆਹ ਨਹੀਂ ਹੋਇਆ?
ਨਹੀਂ, ਵਿਆਹ ਆਪ ਹੀ ਨਹੀਂ ਕਰਾਇਆ ਜੀ।
ਅੱਛਾ, ਆਪ ਨਹੀਂ ਕਰਾਇਆ। ਜ਼ਿਮੀਂਦਾਰ ਹੋ?
ਜ਼ਿਮੀਂਦਾਰ ਸੀਗੇ ਜੀ, ਚਾਰ ਖੱਤੇ ਸੀ, ਬੁੱਢੇ ਨੇ ਖਾ ਕੇ ਤਾਂ ਬਸ ਮਰ ਗਿਆ।
ਅੱਛਾ। ਹੋਰ ਕੋਈ ਭੈਣਾਂ ਭੂਣਾਂ?
ਭੈਣ ਕੈਨੇਡਾ ਆ ਵੱਡੀ, ਉਹਦੇ ਕੋਲ ਹੀ ਰਹਿੰਦਾ ਸੀ ਮੈਂ, ਗੱਡੀ ਚਲਾਉਂਦਾ ਸੀ ਜੰਡਿਆਲੇ।
ਤੇ ਇੱਕ ਮੁੰਡਾ ਤੇ ਭਤੀਜਾ ਤੁਹਾਡਾ?
ਨਹੀਂ, ਮੈਂ ਹੀ ਚਲਾਉਂਦਾ ਸੀ ਗੱਡੀ।
ਕਿੱਥੇ?
ਜੰਡਿਆਲਾ ਮੰਜਕੀ ਆ।
ਜੰਡਿਆਲਾ ਮੰਜਕੀ?
ਹਾਂਜੀ, ਜਲੰਧਰੋਂ ਨੂਰਮਹਿਲ ਰੋਡ ਤੇ।
ਜਲੰਧਰ ਤੋਂ ਨੂਰਮਹਿਲ ਰੋਡ ਤੇ ਜੰਡਿਆਲਾ ਮੰਜਕੀ ਭੈਣ ਦਾ ਪਿੰਡ ਸੀ।
ਹਾਂਜੀ।
ਤੇ ਭੈਣ ਕਿੱਥੇ ਰਹਿੰਦੀ ਆ?
ਉਹ ਕੈਨੇਡਾ ਗਏ ਆ ਜੀ।
ਉਹਦਾ ਨਾਂ ਕੀ ਆ?
ਉਹਦਾ ਨਾਂ ਜਸਵੀਰ।
ਜਸਬੀਰ ਕੌਰ।
ਹਾਂਜੀ।
ਠੀਕ ਠੀਕ, ਉਹ ਕੈਨੇਡਾ ਗਈ ਹੈ, ਪਰਿਵਾਰ ਕੈਨੇਡਾ ਉਹਨਾਂ ਦਾ?
ਹਾਂਜੀ, ਸਾਰੇ।
ਕਦੀ ਹੋਈ ਗੱਲਬਾਤ ਉਹਨਾਂ ਦੇ ਨਾਲ?
ਕੋਈ ਨਹੀਂ ਕਰਦਾ ਜੀ।
ਕਿੰਨਾ ਚਿਰ ਹੋ ਗਿਆ?
ਮੈਨੂੰ ਹੋ ਗਿਆ ਮੇਰਾ ਖਿਆਲ 7 ਸਾਲ ਤਾਂ ਮੈਨੂੰ ਹੋ ਗਏ ਆਸ਼ਰਮ 'ਚ ਰਹਿੰਦੇ ਨੂੰ।
ਕਿਹੜੇ ਆਸ਼ਰਮ 'ਚ ਰਹਿੰਦੇ ਸੀ?
ਗਾਂਧਰਾ।
ਹੈਂ?
ਮਲਸੀਆਂ ਰੋਡ ਤੇ ਗਾਂਧਰਾ।
ਅੱਛਾ, ਤੇ ਉੱਥੋਂ ਕਿਉਂ ਆ ਗਏ ਤੁਸੀਂ?
ਮੈਂ ਉੱਦਾਂ ਹੀ ਆਇਆ ਸੀ ਫਿਰਨ ਉਹਨੇ, ਮੈਂ ਕਿਹਾ ਜਲੰਧਰੋਂ ਮੁੜ ਆਵਾਂਗੇ, ਗੱਡੀ ਇੱਧਰ ਨੂੰ ਆ ਗਈ।
ਉਹ ਆਸ਼ਰਮ ਕੌਣ ਚਲਾਉਂਦੇ ਨੇ ਉਹ?
ਉਹ ਬਾਲਮੀਕੀ ਆ।
ਅੱਛਾ, ਅੱਛਾ।
ਵਲੈਤੀ ਆ।
ਵਲੈਤੀ ਹੈ।
ਹਾਂਜੀ, ਪੂਰਾ ਖੱਤਾ ਪਕੜਿਆ।
ਤੇ ਉੱਥੇ ਪ੍ਰਬੰਧ ਤਾਂ, ਤੁਸੀਂ ਉੱਥੋਂ ਕਿਉਂ ਨਿਕਲੇ? ਉੱਥੇ ਰਹਿਣਾ ਸੀ ਨਾ ਤੁਸੀਂ।
ਮੈਂ ਕਿਹਾ ਵੀ ਉੱਥੇ ਜੰਡਿਆਲੇ ਮਿਲਿਆ ਨਾ ਜਾ ਕੇ।
ਅੱਛਾ।
ਕਈਆਂ ਤੋਂ ਪੈਸੇ ਲੈਣੇ ਸੀ।
ਕਿਤੋਂ ਲੈਣੇ ਪੈਸੇ?
ਉੱਥੇ ਜੰਡਿਆਲੇ।
ਅੱਛਾ, ਆਹ ਵੇਖੋ ਜੀ ਕੀ ਹਾਲਾਤ ਨੇ ਹੱਥਾਂ ਪੈਰਾਂ ਦੇ, ਤੇ ਬੁਰੇ ਹਾਲ, ਬੌਂਕੇ ਦਿਹਾੜੇ ਨੇ। ਇਹ ਨਕੋਦਰ ਮਲਸੀਆਂ ਵਾਲੇ ਬੰਨੇ ਇਹਨਾਂ ਦਾ ਪਿੰਡ ਹੈ ਤੇ ਧੱਕੇ ਖਾ ਰਿਹਾ ਕਦੀ ਕਿਤੇ, ਕਦੀ ਕਿਤੇ। ਬੁਰੇ ਹਾਲ, ਬੌਂਕੇ ਦਿਹਾੜੇ ਨੇ ਵੀਰ ਦੇ। ਆਹ ਵੇਖੋ, ਉਹ ਲਾਗੇ ਕਰ, ਨੇੜੇ ਕਰ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇਹੋ ਜਿਹੇ ਹਾਲਾਤਾਂ ਦੇ ਵਿੱਚ ਜਿਹੜੇ ਆ ਉਹ ਧੱਕੇ ਖਾਂਦੇ ਪੈਂਦੇ ਵੀਰ। ਹੁਣ ਇਹਦਾ ਕੀ, ਚਲੋ ਕਰਦੇ ਆਂ ਆਪਾਂ, ਦਵਾਈ ਦੂਈ ਪਾਉਣੇ। ਕੀੜੀਆਂ ਚੜ੍ਹੀਆਂ ਜੀ ਵੇਖੋ, ਇਹ ਇੱਕ ਕੀੜੀ ਚੜ੍ਹੇ ਬੰਦੇ ਨੂੰ ਤੇ ਕੀ ਹਾਲ ਹੋ ਜਾਂਦਾ ਵਾ।
ਹਾਂਜੀ।
ਕੀੜੀ।
ਪਤਾ ਨਹੀਂ ਲੱਗਦਾ ਜੀ।
ਪਤਾ ਨਹੀਂ ਲੱਗਦਾ। ਬੱਲੇ, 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 ਬੱਲੇ। ਲੱਤ ਵੀ ਸਾਰੀ ਗਲੀ ਪਈ। ਖਾਲਸਾ ਜੀ ਫਤਿਹ। ਇੱਧਰ ਆ। ਇਹ ਵੀਰ ਜੀ ਸਤਨਾਮ ਸਿੰਘ ਨੇ, ਜਿਨ੍ਹਾਂ ਨੇ ਸਾਨੂੰ ਕੱਲ੍ਹ ਸ਼ਾਮੀਂ ਕਾਲ ਕੀਤੀ, ਰਾਤ ਲੇਟ ਹੋ ਗਏ, ਅਸੀਂ ਆ ਨਹੀਂ ਸਕੇ। ਤੇ ਵਾਹਿਗੁਰੂ ਬਖਸ਼ ਲੇ, ਬਹੁਤ ਬੁਰੇ ਹਾਲਾਤਾਂ ਦੇ ਵਿੱਚ ਇਹ ਬਾਪੂ ਆ। ਤੇ ਕਿੱਥੇ ਆਣ ਕੇ ਵੇਖ ਲਓ, ਕਿਹੜਾ ਇਹਦਾ ਪਿੰਡ ਆ, ਨਕੋਦਰ ਸਾਈਡ ਪਿੰਡ ਦੱਸਣ ਡਿਆ, ਕਿੱਧਰ ਦੀ ਕਿੱਧਰ ਆਇਆ ਧੱਕੇ ਖਾ ਕੇ। ਭੈਣ ਕੈਨੇਡਾ ਵਿੱਚ ਦੱਸਦਾ ਵਾ, ਤੇ ਭਰਾ ਜਿਹੜਾ ਸੀ ਉਹ ਵੀ ਡੈਥ ਹੋ ਗਈ, ਭਤੀਜੇ ਦੀ ਵੀ ਕੈਨੇਡਾ ਵਿੱਚ ਡੈਥ ਹੋ ਗਈ। ਇੱਕ ਭੈਣ ਹੋਰ ਹੈਗੀ ਆ, ਉਹ ਫਗਵਾੜੇ ਵਾਲੇ ਵਿਆਹੀ ਆ, ਤੇ ਆਸ਼ਰਮਾਂ ਦੇ ਵਿੱਚ ਰੁਲਦਾ ਰਲਾਉਂਦਾ। ਹੁਣ ਵੇਖੋ, ਤੁਸੀਂ ਵੇਖਿਆ ਵਾ ਪੈਰਾਂ ਤੇ ਕੀੜੀਆਂ ਚੜ੍ਹੀਆਂ ਤੇ ਉਹਨੂੰ ਪਤਾ ਨਹੀਂ ਲੱਗਣ ਡਿਆ ਕਿ ਮੇਰੇ ਜ਼ਖਮਾਂ ਤੇ ਕੀੜੀਆਂ ਚੜ੍ਹੀਆਂ ਹੋਈਆਂ ਨੇ। ਤੇ ਇਹ ਹੈ ਜੀ ਮਨੁੱਖਤਾ ਦੀ ਸੇਵਾ। ਵੀਰ ਜੀ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਅਸੀਂ 5-7 ਦਿਨ ਪਹਿਲਾਂ ਵੀ ਇੱਕ ਬਾਜ਼ਾਰ ਦੇ ਵਿੱਚੋਂ ਵੀਰ ਨੂੰ ਲੈ ਗਿਆ ਸੀ, ਉਹ ਵੀਡੀਓ ਇਹਨਾਂ ਵੇਖੀ। ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ ਵੀਰ ਜੀ ਸਾਡੇ ਬਾਰੇ?
ਮੈਂ ਵੀ ਕੱਲ੍ਹ ਵੀਡੀਓ ਵੇਖੀ ਆ ਤੁਹਾਡੀ।
ਅੱਛਾ।
ਹਾਂਜੀ, ਤੇ ਉਹ ਵੀਡੀਓ ਵੇਖ ਕੇ ਮੈਂ ਨੰਬਰ ਵੀ ਐਡ ਕੀਤਾ, ਮੈਂ ਕਿਹਾ ਚੱਲ ਬਜ਼ੁਰਗ ਨੂੰ ਵੇਹਨੇ ਆਂ। ਅੱਛਾ। ਤੇ ਮੈਂ ਕਿਹਾ ਚੱਲ ਭੇਜ
ਤੁਹਾਡੇ ਮਨ ਵਿੱਚ ਕਿੱਦਾਂ ਮਹਿਸੂਸ ਕਰ ਰਹੇ ਤੁਸੀਂ ਇਹਦੇ ਬਾਰੇ, ਬਾਪੂ ਦੇ ਬਾਰੇ ਵਿੱਚ?
ਚਲੋ ਵਧੀਆ, ਇੱਥੇ ਵਿਚਾਰਾ ਕੋਈ ਰੁਲਣ ਡਿਆ, ਉੱਥੇ ਜਾ ਕੇ ਚੱਲ ਕੋਈ ਰੋਟੀ ਪਾਣੀ ਚੰਗਾ ਖਾਊਗਾ।
ਹਾਂ, ਤੇ ਕਿ ਇਹ ਵੇਖੋ ਆਪਣੇ ਸੰਸਾਰ ਦੇ ਹਾਲ ਕਿੰਨੇ ਮਾੜੇ ਨੇ, ਹਨਾ?
ਹਾਂਜੀ।
ਜਿਹੜੇ ਘਰ ਦੇ ਜਿਹੜੇ ਧੀਆਂ ਪੁੱਤ ਭੈਣ ਭਰਾ ਉਹ ਨਹੀਂ ਸਾਂਭਦੇ।
ਹਾਂਜੀ।
ਤੇ ਬੰਦੇ ਨੂੰ ਰੁਲਣ ਨੂੰ ਮਜਬੂਰ ਹੋਣਾ ਪੈਂਦਾ ਹੈ। ਅਸੀਂ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਹੜੀ ਸਾਡੀ ਮਦਦ ਕਰਦੇ ਨੇ।
ਤੇ ਇਹ Video ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਹੋ ਸਕਦਾ ਕੋਈ ਇਹਦਾ ਭੈਣ ਭਰਾ ਇਹਦੇ ਤਰਸ ਖਾਵੇ, ਇਹਦੇ ਬਾਰੇ ਕੋਈ ਜਾਣਕਾਰੀ ਪ੍ਰਾਪਤ ਕਰਨੀ ਚਾਹੁੰਦਾ ਹੈ। ਤੇ ਸਾਡਾ ਸੰਪਰਕ ਨੰਬਰ 8264297944 ਹੈ। ਤੇ ਅਸੀਂ ਇਸ ਵੀਰ ਨੂੰ, ਬਜ਼ੁਰਗ ਨੂੰ ਹੁਣ ਅਸੀਂ ਆਸ਼ਰਮ ਦੇ ਵਿੱਚ ਲੈ ਚੱਲੇ ਹਾਂ, ਉੱਥੇ ਜਾ ਕੇ ਇਹਦੀ ਟ੍ਰੀਟਮੈਂਟ ਕਰਾਵਾਂਗੇ ਜੀ। ਬਹੁਤ ਬੁਰੇ ਹਾਲ ਨੇ, ਲੱਤ ਵੀ ਸਾਰੀ ਗਲੀ ਆ, ਪੈਰ ਵੀ ਗਲਿਆ। ਆਂਹਦਾ ਮੈਨੂੰ ਕੋਈ ਪਤਾ ਨਹੀਂ ਲੱਗਦਾ ਕਿ ਮੇਰੇ ਲੱਤਾਂ ਤੇ ਕੀੜੀਆਂ ਚੜ੍ਹੀਆਂ ਕਿ ਨਹੀਂ ਚੜ੍ਹੀਆਂ। ਲਗਭਗ ਜਿੱਦਾਂ ਕੀੜੀਆਂ ਦਾ ਭੌਣ ਹੁੰਦਾ, ਇਸ ਤਰ੍ਹਾਂ ਦਾ ਪੈਰ ਤੇ ਬਣਿਆ ਹੋਇਆ ਹੈ। ਸੋ ਸਾਧ ਸੰਗਤ ਜੀ, ਦਾਸ ਗਿਆਨੀ ਰੁਪਿੰਦਰ ਸਿੰਘ, ਮੁੱਖ ਸੇਵਾਦਾਰ, ਗੁਰੂ ਨਾਨਕ ਬਿਰਧ ਤੇ ਲਵਾਰਸ ਸੰਭਾਲ ਘਰ ਜਵੰਦਾ ਕਲਾਂ, ਜ਼ਿਲ੍ਹਾ ਤਰਨਤਾਰਨ। ਅਸੀਂ ਮਨੁੱਖਤਾ ਦੀ ਸੇਵਾ ਤਰਨਤਾਰਨ ਬੈਨਰ ਥੱਲੇ ਕੰਮ ਕਰ ਰਹੇ ਹਾਂ ਜੀ, ਤੁਹਾਡੇ ਸਹਿਯੋਗ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੰਬਲ ਦੇ ਦੇਣੇ।
ਲੱਤ ਠੰਡ ਲੱਗਦੀ ਸੀ ਤਾਂ।
ਤਾਂ ਹੀ ਉਹਦਾ ਕੰਬਲ ਦੇ ਦਿੱਤਾ। ਹਾਂ। ਚਲ ਚੱਲ ਤੁਰ ਬਜ਼ੁਰਗ, ਉੱਠ ਤਾਂ। ਚਲ।
ਇਹ ਹਸਪਤਾਲ ਲੱਗ ਜਾਣਾ।
ਨਹੀਂ, ਇਹ ਉੱਥੇ ਖੜਾ।
ਵੇਖੋ ਜੀ, ਉਹ ਤੋਂ ਤੁਰਿਆ ਵੀ ਨਹੀਂ ਜਾ ਰਿਹਾ ਵੀਰ ਤੋਂ। ਤੇ ਚਲੋ, ਇਹ ਆਂਹਦਾ ਮੈਂ ਆਪੇ ਤੁਰ ਲੂੰਗਾ।
ਹਾਂ, ਚਲੋ ਆਪੇ ਤੁਰ ਲੂੰਗਾ, ਰਾਤੀ ਆ ਤਾਂ ਤੁਰ ਲੂੰਗਾ, ਪਰ ਜ਼ਖਮ ਜ਼ਿਆਦਾ ਨਾ।
ਚਲੋ।
ਵੀਰ ਕਿਹੜਾ ਪਾਊ? ਇਹ ਕਿਹੜਾ ਵੀਰ ਬਾਬਾ ਜੀ?
ਇਹ ਪਰਦੇਸੀ ਆ, ਉਧਰ ਮਾਲਵੇ ਦਾ।
ਅੱਛਾ।
ਤੇ ਇੱਥੇ ਕਿਤੇ ਆ ਗਿਆ ਵਿਚਾਰਾ ਰੁਲਦਾ ਖੁਲਦਾ। ਹਾਂ, ਤੇ ਅਸੀਂ ਲੈਣ ਆਏ ਇਹਨੂੰ, ਉੱਥੇ ਲੈ ਕੇ ਚੱਲੇ ਆਸ਼ਰਮ ਦੇ ਵਿੱਚ।
ਅੱਛਾ, ਅੱਛਾ, ਆਹੋ, ਚਲੋ। ਇਹ ਤਾਂ ਨਾ ਚੱਲ ਬਾਬਾ ਜੀ, ਆਪਾਂ ਇਹ ਨਹੀਂ ਆਂਹਦੇ ਕੋਈ ਮਾੜਾ ਕਹਿੰਦੇ, ਮੈਂ ਵੀ ਧੀਆਂ ਜਵਾਈਆਂ ਵਾਲੀ ਆ। ਇਹ ਨਾ ਪਰਸੋਂ ਚੌਥ ਵੀ ਮੈਨੂੰ ਥੋੜ੍ਹਾ ਜਿਹਾ ਕੰਮ ਸੀ ਤੇ ਮੈਂ ਗੱਡੀ ਚੜ੍ਹੀ ਤੇ ਉਦਣ ਦਾ ਹੀ ਪਿਆ।
ਆ 5 ਦਿਨ ਹੋ ਗਏ ਆ।
4-5 ਦਿਨ ਹੋ ਗਏ ਆ। ਆ ਤਾਂ ਕੀ ਦੱਸ, ਜੇ ਕਿਸੇ ਦਾ ਹੈਗਾ ਵੀ ਤੇ ਕੋਈ ਪਹੁੰਚ ਛਾਣ ਕਰੇ।
ਹਾਂ, ਬਿਲਕੁਲ, ਇਹ ਨਹੀਂ, ਇਹਨੂੰ ਹੁਣ ਕੂੜੇ ਕਰਕਟ ਨੂੰ ਕੌਣ ਸਾਂਭਦਾ?
ਕੂੜੇ ਕਰਕਟ ਨੂੰ।
ਦੁਨੀਆ ਮਤਲਬ ਦੀ।
ਜਦੋਂ ਤੇ ਬਾਬਾ ਜੀ, ਜਦੋਂ ਕੰਮ ਕਮਾਈਆਂ ਕਰਦੇ ਉਦੋਂ ਸਾਰੇ ਬਾਂਹ ਫੜਦੇ ਜੀ।
ਹਾਂ ਹਾਂ।
ਤੇ ਜਦੋਂ ਕਿਸੇ ਕੋਲ ਮੁੱਕ ਜਾਂਦਾ, ਜਦੋਂ ਕਿਸੇ ਦਾ।
ਹਾਂਜੀ, ਹਾਂਜੀ, ਅੱਗਾ।
ਕੋਈ ਨਹੀਂ ਜੋ ਕਿਸੇ ਦਾ।
ਚਲੋ ਜੀ, ਸੱਚੇ ਪਾਤਸ਼ਾਹ ਮਿਹਰ ਕਰੇ।
ਕਰਦੇ ਤਾਂ ਹਰ ਕੋਈ।
ਮੱਤ ਦੇਵੇ ਬਾਬਾ ਨਾਨਕ।
4-5 ਦਿਨ ਹੋ ਗਏ ਸੀ ਪਿਆ ਸੀ, ਉਦਣ ਵੀ ਸਾਨੂੰ ਥੋੜ੍ਹਾ ਜਿਹਾ ਕੰਮ ਤਰਨ ਤਾਰਨ ਗਏ ਹਾਂ ਤੇ ਗੱਡੀ ਚੜ੍ਹੇ ਮਾਂ ਪੁੱਤ ਹੀ।
ਧਿਆਨ ਨਾਲ ਪੁੱਤ।
ਤੇ ਉਦਣ
ਠੀਕ, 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 ਠੀਕ। ਹੈਂ? ਅੱਛਾ, ਅੱਛਾ, ਘਰੇ ਬਹਿ ਰਹਿੰਦੇ। ਚਲੋ, ਮੌਜਾਂ ਵਾ। ਵਾਹਿਗੁਰੂ ਭਲਾ ਕਰੇ ਸਭ ਦਾ।
ਇਹ ਵੀਰ ਸੇਵਾ ਕਰ ਰਹੇ ਸਾਡੇ ਆ, ਜਿਹਨੇ ਪਰਨਾ ਬੰਨ੍ਹਿਆ ਇਹ ਸਤਨਾਮ ਸੋਂ ਤੇ ਨਾਲ ਵੀਰ ਆਏ ਆ ਇਸ ਸੇਵਾ ਕਰਨ ਵਾਸਤੇ। ਵੇਖੋ, ਇਹਨਾਂ ਨੇ ਫੋਨ ਸਾਨੂੰ ਲਾਇਆ ਹੈ। ਵਾਹਿਗੁਰੂ ਭਲਾ ਕਰੇ। ਹਾਂਜੀ, ਇਹਦੀ ਪਛਾਣ ਕਰਾ ਦਿਓ। ਇਹ ਕੈਮਰਾ ਮੂੰਹ ਲਾਗੇ ਕਰਕੇ ਦੱਸ ਦੇ ਥੋੜ੍ਹਾ ਜਿਹਾ। ਤੇ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸ਼ੇਅਰ ਕਰੋ, ਜੇ ਪਤਾ ਸੁਰ ਲੱਗ ਜੇ ਕੋਈ ਘਰ ਬਾਹਰ ਦਾ ਇਹਦਾ ਤੇ ਇਹਦਾ ਕੋਈ ਸੰਪਰਕ ਕਰ ਸਕੇ। ਸ਼ੀਟ ਕਰ ਪੁੱਤ ਸਹੀ।